ਲਓ ਵੀ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਪਿੰਡ Bhagiwander Bakra Mandi ਤੇ ਤੇ ਬਾਈ ਬਹੁਤ ਟੌਪ ਟੌਪ ਦੇ ਬੱਕਰੇ ਲੈ ਕੇ ਆਏ ਦੋ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ। ਤੁਸੀਂ?
ਕੀ ਨਾਮ ਆ ਵੀਰੇ ਆਪਣਾ?
ਗੁਰਦੀਪ ਸਿੰਘ ਹੈ ਜੀ ਆਪਣਾ ਨਾਮ।
ਗੁਰਦੀਪ ਸਿੰਘ।
ਪਿੰਡ ਭਾਗੀ ਬੰਦਰੀ।
ਠੀਕ ਹੈ ਜੀ।
ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ।
ਬੱਕਰੇ ਬਾਰੇ ਜਾਣਕਾਰੀ ਦਿਓ ਵੀਰੇ ਫਿਰ ਆਪਣਾ।
ਇਹ ਵੀਰੇ ਹੁਣ ਚਾਰ ਦੇ ਦੰਦ ਚੱਕਦਾ ਹੈਗਾ।
ਠੀਕ ਹੈ ਜੀ।
ਹਾਂ, ਪੰਮਾ ਸੈਦੋ ਕਾਲੀ ਬਲੱਡ ਲਾਈਨ ਦਾ ਬੱਚਾ ਇਹ। ਆਪਣੇ ਕੋਲੇ ਕ੍ਰੋਸਿੰਗ ਖਾਤਰ ਇਹ ਬੰਦੇ ਨੇ, ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ, ਆਪਾਂ ਛੱਡ ਦਿੰਦੇ ਆ। ਪੱਚੀ ਸੌ ਰੁਪਿਆ ਫੀਸ ਹੈ ਇਹਦੀ।
ਠੀਕ ਹੈ ਵੀਰੇ।
ਤੇ ਰਿਜ਼ਲਟ ਆਪਾਂ ਇਹਦਾ ਦਿਖਾ ਦਿੰਦੇ ਆ। ਆਸੇ ਨਾਲ ਖੜਾ ਬੰਦਾ ਕਦੋਂ ਵੀ ਆ ਕੇ ਰਿਜ਼ਲਟ ਚੈੱਕ ਕਰਕੇ। ਆਹ ਇਹਦੀ ਪੱਠ ਹੈ ਛੇ ਮਹੀਨੇ ਦੀ, ਕੰਨਾਂ ਦੀ ਲੈਂਥ ਆ। ਆਹ ਪੱਠਾਂ ਇਸ ਦੀਆਂ।
ਇਹ ਸਾਰੇ ਬੱਚੇ ਇਸੇ ਦੇ?
ਹਾਂ, ਸਾਰੇ ਬੱਚੇ ਇਸੇ ਦੇ ਆ ਬਈ। ਛੇ ਛੇ ਮਹੀਨੇ ਦਾ ਪੱਠਾ ਇਹ। ਬੰਦਾ ਰਿਜ਼ਲਟ ਦੇਖ ਕੇ ਫੇਰ ਬੱਕਰੀ ਕ੍ਰਾਸ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ ਵੀਰੇ।
ਹਾਂ ਜੀ। ਇੱਕ ਬੱਚਾ ਹੋਰ ਆ, ਉਹ ਉਹ ਰਣੀਆਂ ਦੇ ਸਣੀ ਲੱਗੀ ਬਲੱਡ ਲਾਈਨ ਦਾ ਹੈਗਾ। ਇਹ ਤੋਂ ਵੀ ਕਿਸੇ ਬੰਦੇ ਨੇ ਚੰਗੀ ਬੱਕਰੀ ਕ੍ਰਾਸ ਕਰਾਉਣੀ ਹੋਈ, ਇਹ ਵੀ ਛੱਡ ਦਿਆਂਗੇ।
ਠੀਕ ਹੈ ਵੀਰੇ।
ਹਾਂ।
ਅੱਛਾ, ਕੋਈ ਇਸ ਬੱਕਰੇ ਦੇ ਕੋਈ ਆਪਾਂ ਬੱਚੇ ਵੇਚਦੇ ਆ?
ਹਾਂ ਵੀਰੇ, ਬੱਚੇ ਵੇਚਦੇ ਆ।
ਕੀ ਪ੍ਰਾਈਸ ਹੈ ਵੀਰੇ ਇਹਨਾਂ ਦਾ?
ਇਹਦਾ ਪੰਦਰਾਂ ਹਜ਼ਾਰ ਰੁਪਏ ਤੋਂ ਪਲੱਸ ਬੱਚਾ ਵਿਕ ਜਾਂਦਾ ਵੀਰੇ।
ਠੀਕ ਹੈ ਵੀਰੇ।
ਹਾਂ, ਡੇਢ ਦੋ ਮਹੀਨੇ ਦਾ ਰਿਜ਼ਲਟ ਆਪਦੇ ਦੀ ਲੈ ਕੇ ਜਾਂਦਾ ਇਹ ਜ਼ਿਆਦਾਤਰ।
ਹਾਈਟ ਕਿੰਨੀ ਹੈ ਵੀਰੇ ਬੱਕਰੇ ਦੀ?
ਹਾਈਟ ਇਹਦੀ ਤਰਤਾਲੀ ਚੁਤਾਲੀ ਇੰਚ ਹੈ ਦੋ ਚਾਰ ਦੰਦ ਤੇ ਹੁਣ।
ਲੋ ਬਈ, ਪੰਤਾਲੀ ਚੁਤਾਲੀ ਹਾਈਟ ਹੈ ਜੀ।
ਹਾਂ।
ਬਲੱਡ ਲਾਈਨ ਬਹੁਤ ਵਧੀਆ।
ਇੱਕ ਆਹ ਪੱਠਾ ਬਾਈ, ਕਾਲੀ ਜੈਡ ਬਲੈਕ, ਜਮਾ ਚਿੱਟੀਆਂ ਅੱਖਾਂ ਦੀ।
ਇਹ ਸੇਲ ਕਰਨ ਵਾਸਤੇ?
ਹਾਂ, ਇਹ ਸੇਲ ਕਰਨ ਖਾਤਰ ਵੀਰੇ। ਚਾਰ। ਇੱਕ ਆਹ ਲਾਲ ਡੱਬੀ ਪੱਠਾ ਵੀਰੇ।
ਇਹ ਵੀ ਸੇਲ ਹੈ ਜੀ?
ਹਾਂ, ਇਹ ਵੀ ਸੇਲ ਹੈ।
ਪ੍ਰਾਈਸ ਜੀ ਇਹਨਾਂ ਦਾ?
ਇਹਦਾ ਦਸ ਹਜ਼ਾਰ ਰੁਪਏ ਵੀਰੇ, ਇਹਦਾ ਪੰਦਰਾਂ ਹਜ਼ਾਰ ਰੁਪਏ, ਜਮਾ ਦੇਣ ਲੈਣ ਫਿਕਸ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਚੁਰਾਨਵੇਂ ਇੱਕ ਸੌ ਸਤੱਤਰ ਇਕਾਹਠ ਇੱਕ ਸੌ ਪੰਤਾਲੀ।
ਦੁਬਾਰਾ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਸਤੱਤਰ ਇਕਾਹਠ ਇੱਕ ਸੌ ਪੰਤਾਲੀ, ਗੁਰਦੀਪ ਸਿੰਘ ਮੇਰਾ ਨਾਮ ਹੈ। ਕੋਈ ਵੀ ਬੰਦੇ ਨੇ ਕੋਈ ਬੱਕਰੀ ਦੀ ਕੋਈ ਦਵਾਈ ਬੂਟੀ ਬਾਰੇ ਪੁੱਛਣਾ ਹੋਵੇ, ਜਦੋਂ ਵੀ ਬੰਦਾ ਪੁੱਛ ਸਕਦਾ ਹੈ।
ਠੀਕ ਹੈ ਵੀਰੇ।
ਹਾਂ, ਕਿਸੇ ਨੇ ਫਾਰਮ ਬਾਰੇ ਕੋਈ ਜਾਣਕਾਰੀ ਲੈਣੀ ਹੈ, ਕੋਈ ਘਰੇ ਆ ਕੇ ਫਾਰਮ ਦੇਖਣਾ ਹੈ, ਬੰਦੇ ਨੇ ਟ੍ਰੇਨਿੰਗ ਲੈਣੀ ਹੈ, ਕੋਈ ਫੀਸ ਨਹੀਂ। ਇੱਕ ਦਿਨ ਆਵੇ, ਦੋ ਦਿਨ, ਜੋ ਕੰਮ ਸਿੱਖਣਾ ਸਿੱਖ ਸਕਦਾ ਬੰਦਾ।
ਠੀਕ।
ਹਾਂਜੀ।
ਧੰਨਵਾਦ ਵੀਰੇ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।